ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬ ਨੋਟੀਫਿਕੇਸ਼ਨ ਇੰਡੀਆ ਤੇ। ਤੇ ਅੱਜ ਦੀ ਅਸੀਂ ਇਹ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਹੈਗੀ ਜੀ Chandigarh Police Constable ਭਰਤੀ, ਜਿਹੜੀ ਚੰਡੀਗੜ੍ਹ ਦੇ ਵਿੱਚ ਪੁਲਿਸ ਕਾਂਸਟੇਬਲ ਦੀ ਨਵੀਂ ਭਰਤੀ ਜਿਹੜੀ ਆਈ ਆ, ਠੀਕ ਹੈ ਜੀ। ਸੋ ਕਾਂਸਟੇਬਲ ਦੀ ਨਵੀਂ ਭਰਤੀ ਆਈ ਆ, Chandigarh Police Constable. ਸੋ ਸਾਰੇ ਕੈਂਡੀਡੇਟ ਇਸ ਵੀਡੀਓ ਨੂੰ ਜਿਹੜਾ ਲਾਸਟ ਤੱਕ ਜ਼ਰੂਰ ਦੇਖਣ। ਸੋ ਜਿੰਨੇ ਪੰਜਾਬ ਦੇ ਕੈਂਡੀਡੇਟ ਆ, ਉਹ ਚੰਡੀਗੜ੍ਹ ਪੁਲਿਸ ਦੇ ਫਾਰਮ ਵੀ ਜਿਹੜੇ ਅਪਲਾਈ ਕਰ ਸਕਦੇ ਆ। ਸੋ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਕੀ ਪ੍ਰੋਸੈਸ ਰਹਿਣ ਵਾਲਾ ਆ, ਪੋਸਟਾਂ ਕਿੰਨੀਆਂ ਆ, ਫੀਸ ਕਿੰਨੀ ਆ, ਠੀਕ ਹੈ ਜੀ, ਤੇ ਕੀ ਤੁਹਾਡੀ ਜਿਹੜੀ ਯੋਗਤਾ ਚਾਹੀਦੀ ਹੈ। ਸੋ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦੇਵਾਂਗਾ। ਉਸ ਤੋਂ ਪਹਿਲਾਂ ਜਿਹੜੇ ਕੈਂਡੀਡੇਟ ਚੈਨਲ ਤੇ ਨਵੇਂ ਜੁੜੇ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਤੇ ਸਾਡੇ ਟੈਲੀਗ੍ਰਾਮ ਚੈਨਲ ਦਾ ਜਿਹੜਾ ਲਿੰਕ ਆ, ਉਹ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਉਸ ਨੂੰ ਵੀ ਜਿਹੜਾ ਆ ਉਹ ਜ਼ਰੂਰ ਜੁਆਇਨ ਕਰਨਾ। ਸੋ ਹੁਣ ਤੁਹਾਨੂੰ ਦੱਸਦੇ ਆ ਕਿ ਇਸ ਕਾਂਸਟੇਬਲ ਦੀ ਜਿਹੜੀ ਭਰਤੀ ਦੇ ਵਿੱਚ ਵੈਕੈਂਸੀਆਂ, ਵੈਕੈਂਸੀ ਕਿੰਨੀ ਆ, ਠੀਕ ਹੈ ਜੀ, ਕੀ ਕੀ ਯੋਗਤਾ ਆ, ਕੀ ਇਸ ਭਰਤੀ ਦਾ ਜਿਹੜਾ ਪ੍ਰੋਸੈਸ ਰਹਿਣ ਵਾਲਾ ਆ, ਸੋ ਇਸ ਦਾ ਜਿਹੜਾ ਪੇਪਰ ਹੋਵੇਗਾ ਉਹ ਕਿਹੜੀ ਕਿਹੜੀ ਭਾਸ਼ਾ ਦੇ ਵਿੱਚ ਹੋਵੇਗਾ। ਸੋ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਦੇਣ ਵਾਲੇ ਆ। ਸੋ ਆਜੋ। ਸੋ ਪਹਿਲਾਂ ਦੇਖੋ, ਇਸ ਦੇ ਵਿੱਚ ਜਿਹੜਾ ਆ ਇਹ ਚੰਡੀਗੜ੍ਹ I T constable ਅਸਾਮੀਆਂ ਦੀ ਜਿਹੜੀ ਚੋਣ ਪ੍ਰਕਿਰਿਆ ਹੈ, ਠੀਕ ਹੈ ਜੀ, I T ਕਾਂਸਟੇਬਲਾਂ ਦੀ ਇਹ ਜਿਹੜੀ ਭਰਤੀ ਆ, ਤੇ ਇਸ ਦੇ ਵਿੱਚ ਜਿਹੜਾ ਪਹਿਲਾ ਪ੍ਰੋਸੈਸ ਆ ਉਹ ਤੁਹਾਡਾ ਹੈਗਾ ਜੀ ਲਿਖਤੀ ਪ੍ਰੀਖਿਆ, ਠੀਕ ਹੈ ਜੀ। ਪਹਿਲਾਂ ਤੁਹਾਡੀ ਜਿਹੜੀ ਲਿਖਤੀ ਪ੍ਰੀਖਿਆ ਹੋਊਗੀ, ਪ੍ਰੀਖਿਆ ਤੁਹਾਡੀ ਜਿਹੜੀ ਆ ਚੰਡੀਗੜ੍ਹ ਪੁਲਿਸ ਦੇ ਵਿੱਚ ਤਿੰਨ ਭਾਸ਼ਾ ਦੇ ਵਿੱਚ ਜਿਹੜਾ ਐਗਜ਼ਾਮ ਲਿਆ ਜਾਂਦਾ ਹੈ। ਪਹਿਲਾ ਇੰਗਲਿਸ਼, ਠੀਕ ਹੈ ਜੀ, ਦੂਜਾ ਹਿੰਦੀ ਤੇ ਤੀਜਾ ਜਿਹੜਾ ਆ ਪੰਜਾਬੀ। ਤੁਸੀਂ ਇਹਨਾਂ ਤਿੰਨਾਂ ਭਾਸ਼ਾ 'ਚੋਂ ਜਿਹੜੀ ਮਰਜ਼ੀ ਭਾਸ਼ਾ 'ਚ ਜਿਹੜਾ ਆ ਆਪਣਾ ਐਗਜ਼ਾਮ, ਜਿਹੜਾ ਲਿਖਤੀ ਪ੍ਰੀਖਿਆ ਜਿਹੜੀ ਆ ਦੇ ਸਕਦੇ ਹੋ। ਸੋ ਪੰਜਾਬ ਵਾਲਿਆਂ ਲਈ ਪੰਜਾਬੀ ਜ਼ਰੂਰੀ ਆ, ਇਸ ਕਰਕੇ ਜਿਹੜਾ ਪੰਜਾਬੀ 'ਚ ਵੀ ਤੁਹਾਡਾ ਜਿਹੜਾ ਐਗਜ਼ਾਮ ਹੋਵੇਗਾ, ਠੀਕ ਹੈ ਜੀ। ਫਿਰ ਤੁਹਾਡਾ ਜਿਹੜਾ ਸਰੀਰਕ ਟੈਸਟ ਹੋਵੇਗਾ, ਉਸ ਤੋਂ ਬਾਅਦ ਤੁਹਾਡੀ ਦਸਤਾਵੇਜ਼ ਦੀ ਪੁਸ਼ਟੀ, ਜਿਸ ਨੂੰ ਅਸੀਂ ਡਾਕੂਮੈਂਟ ਵੈਰੀਫਿਕੇਸ਼ਨ ਕਹਿ ਦਿੰਦੇ ਹਾਂ। ਉਸ ਤੋਂ ਬਾਅਦ ਜਿਹੜੀ ਤੁਹਾਡੀ ਮੈਡੀਕਲ ਜਿਹੜੀ ਆ ਜਾਂਚ ਉਹ ਹੋਵੇਗੀ। ਤੇ ਅੱਗੇ ਹੈਗਾ ਹੈ ਜੀ ਯੋਗਤਾ ਦੇਖ ਲਓ ਹੁਣ, ਠੀਕ ਹੈ ਜੀ। ਪੋਸਟ ਦਾ ਨਾਮ ਹੈਗਾ ਹੈ ਜੀ I T constable ਤੇ ਕੁੱਲ ਪੋਸਟਾਂ ਦੇਖੋ ਜੀ, ਕੁੱਲ ਪੋਸਟਾਂ ਹੈਗੀਆਂ ਜੀ ਦੋ ਸੌ, ਠੀਕ ਹੈ ਜੀ, ਕੁੱਲ ਪੋਸਟਾਂ ਦੋ ਸੌ ਆ। ਤੇ ਇਸ ਦੇ ਵਿੱਚ ਜਿਹੜੀ ਤੁਹਾਡੀ ਯੋਗਤਾ ਆ ਉਹ B S C, M S C ਜਾਂ I T, ਠੀਕ ਹੈ ਜੀ, ਇਹ ਤੁਹਾਡੀ ਜਿਹੜੀ ਯੋਗਤਾ ਹੋਣੀ ਚਾਹੀਦੀ ਆ। ਤੇ ਅੱਗੇ ਚੱਲਦੇ ਹੋਰ, ਹਾਂਜੀ, ਅਰਜ਼ੀ ਦੀਆਂ ਤਰੀਕਾਂ, ਠੀਕ ਹੈ ਜੀ। ਇਹ ਜਨਰਲ ਕੈਟਾਗਰੀ ਵਾਸਤੇ ਜਿਹੜੀ ਹੈ ਹਜ਼ਾਰ ਰੁਪਈਆ ਫੀਸ ਲੱਗੇਗੀ। ਓ ਬੀ ਸੀ ਤੇ ਐਕਸ ਐਕਸ ਡਬਲਿਊ ਐਸ ਦੀ ਜਿਹੜੀ ਆ ਉਹ ਹੈਗੀ ਹੈ ਜੀ ਅੱਠ ਸੌ ਰੁਪਈਆ ਫੀਸ, ਤੇ ਐਸ ਸੀ ਕੈਂਡੀਡੇਟ ਦੀ ਜਿਹੜੀ ਆ ਇਹ ਹੈਗੀ ਪੰਜ ਸੌ ਰੁਪਈਆ ਫੀਸ, ਠੀਕ ਹੈ ਜੀ। ਈ ਐਸ ਐਮ ਦੀ ਜਿਹੜੀ ਆ ਕੋਈ ਵੀ ਫੀਸ ਨਹੀਂ ਗੀ, ਭੁਗਤਾਨ ਦਾ ਜਿਹੜਾ ਮੋਡ ਉਹ ਆਨਲਾਈਨ ਤੁਹਾਨੂੰ ਕਰਨਾ ਪਵੇਗਾ, ਠੀਕ ਹੈ ਜੀ। ਸੋ ਇਹ ਤੁਹਾਡੀ ਜਿਹੜੀ ਆ ਫੀਸ ਜਿਹੜੀ ਆ ਰਹਿਣ ਵਾਲੀ ਹੈ। ਜਨਰਲ ਦੀ ਹਜ਼ਾਰ ਰੁਪਈਆ ਫੀਸ ਆ, O B C E W S ਦੀ ਜਿਹੜੀ ਆ ਅੱਠ ਸੌ ਆ ਤੇ ਐਸ ਸੀ ਦੀ ਪੰਜ ਸੌ ਆ, ਈ ਐਸ ਐਮ ਦੀ ਜਿਹੜੀ ਜ਼ੀਰੋ ਆ, ਤੇ ਆਨਲਾਈਨ ਤੁਹਾਨੂੰ ਜਿਹੜੀ ਇਹ ਪੇਮੈਂਟ ਉਹ ਕਰਨੀ ਹੋਵੇਗੀ।
ਸੋ ਅੱਗੇ ਹੈਗੀ ਹੈ ਜੀ ਤਰੀਕਾਂ ਜਿਹੜੀਆਂ ਆ ਕਦੋਂ ਨੂੰ ਜਿਹੜੀਆਂ ਹੈ। ਸੋ ਛੁੱਟੀ ਸੂਚਨਾ ਜਾਰੀ ਕਰਨ ਦੀ ਜਿਹੜੀ ਮਿਤੀ ਹੈ ਚਾਰ ਇੱਕ ਵੀਹ ਸੌ ਚੌਵੀ, ਇਹ ਕੱਲ੍ਹ ਪੋਸਟਾਂ ਨੂੰ ਜਿਹੜਾ ਜਾਰੀ ਕੀਤਾ ਗਿਆ ਹੈ। ਅਪਲਾਈ ਕਰਨ ਦੀ ਮਿਤੀ ਜਿਹੜੀ ਹੈ ਜਨਵਰੀ ਵੀਹ ਸੌ ਚੌਵੀ ਦੇ ਅੰਤ ਦੇ ਵਿੱਚ ਇਸ ਦੀ ਜਿਹੜੀ ਹੈ ਐਪਲੀਕੇਸ਼ਨ ਫਾਰਮ ਜਿਹੜੇ ਆਊਟ ਹੋ ਜਾਣਗੇ ਅਤੇ ਆਖਰੀ ਮਿਤੀ ਜਿਹੜੀ ਹੈ ਜਲਦੀ ਅਪਡੇਟ ਕਰਨਗੇ, ਠੀਕ ਹੈ ਜੀ। ਅਤੇ ਜਨਵਰੀ ਦੇ ਲਾਸਟ ਦੇ ਵਿੱਚ ਜਿਹੜਾ ਆ, ਅੱਜ ਪੰਜ ਜਨਵਰੀ ਹੋ ਗਈ ਆ, ਅਤੇ ਲਾਸਟ ਦੇ ਵਿੱਚ ਜਿਹੜੇ ਇਸ ਚੰਡੀਗੜ੍ਹ ਪੁਲਿਸ ਭਰਤੀ ਦੇ ਜਿਹੜੇ ਆ ਉਹ ਫਾਰਮ ਆਨਲਾਈਨ ਲਈ ਜਿਹੜੇ ਆ ਉਹ ਆਊਟ ਹੋ ਜਾਣੇ ਆ ਅਤੇ ਪ੍ਰੀਖਿਆ ਦੀ ਮਿਤੀ ਵੀ ਜਿਹੜੀ ਬਾਅਦ ਵਿੱਚ ਸੂਚਿਤ ਜਿਹੜੀ ਆ ਉਹ ਕੀਤੀ ਜਾਊਗੀ, ਠੀਕ ਹੈ ਜੀ। ਅਤੇ ਬਾਕੀ ਹੈਗਾ ਜੀ ਭਰਤੀ ਸੰਸਥਾ ਦਾ ਨਾਮ ਤਾਂ ਤੁਹਾਨੂੰ ਦੱਸਤਾ, ਚੰਡੀਗੜ੍ਹ ਪੁਲਿਸ ਆ, ਪੋਸਟ ਦਾ ਨਾਮ I T I T constable ਆ, ਠੀਕ ਹੈ ਜੀ। ਮੋਡ ਆਫ ਜਿਹੜਾ ਅਪਲਾਈ ਆ ਉਹ ਆਨਲਾਈਨ ਤੁਹਾਨੂੰ ਫਾਰਮ ਅਪ ਕਰਨਾ ਪਊਗਾ। ਕੁੱਲ ਜਿਹੜੀਆਂ ਅਸਾਮੀਆਂ ਦੇਖ ਲਓ ਉਹ ਹੈਗੀਆਂ ਜੀ ਦੋ ਸੌ ਕੁੱਲ ਅਸਾਮੀਆਂ ਆ ਅਤੇ ਨੌਕਰੀ ਦੀ ਜਿਹੜੀ ਸਥਿਤੀ ਆ ਉਹ ਚੰਡੀਗੜ੍ਹ ਦੇ ਵਿੱਚ ਹੀ ਤੁਹਾਨੂੰ ਜਿਹੜੀ ਨੌਕਰੀ ਜਿਹੜੀ ਇਹ ਮਿਲਣ ਵਾਲੀ ਆ, ਠੀਕ ਹੈ ਜੀ। ਸੋ ਇਹ ਚੰਡੀਗੜ੍ਹ ਪੁਲਿਸ ਦੀ ਭਰਤੀ ਜਨਵਰੀ ਦੇ ਜਿਹੜਾ ਲਾਸਟ ਦੇ ਵਿੱਚ ਜਿਹੜੀ ਇਹ ਭਰਤੀ ਆ ਜਾਵੇਗੀ ਅਤੇ ਜਿਹੜੇ ਇਸ ਭਰਤੀ ਦੇ ਕੈਂਡੀਡੇਟ ਚਾਹਵਾਨ ਹਨ ਉਹ ਇਸ ਕਾਂਸਟੇਬਲ ਦੇ ਲਈ ਲਈ ਜਿਹੜਾ ਆ ਉਹ ਆਪਣਾ ਫਾਰਮ ਜਿਹੜਾ ਅਪਲਾਈ ਕਰ ਸਕਦੇ ਹਨ ਅਤੇ ਜਨਵਰੀ ਤੋਂ ਬਾਅਦ ਇਹ ਫਾਰਮ ਜਿਹੜੇ ਤੁਹਾਡੇ ਆਊਟ ਹੋ ਜਾਣੇ ਆ, ਠੀਕ ਹੈ ਜੀ। ਬਾਕੀ ਇਹ ਪਲੱਸ ਟੂ ਬੇਸ 'ਤੇ ਨਹੀਂ ਹੈਗੀ, ਪਲੱਸ ਟੂ ਬੇਸ 'ਤੇ ਜੇ ਕੋਈ ਹੋਰ ਭਰਤੀ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਜ਼ਰੂਰ ਦੱਸਾਂਗੇ। ਬਾਕੀ ਕਾਂਸਟੇਬਲ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਜ਼ਰੂਰ ਭਰਤੀ ਆ ਰਹੀ ਹੈ ਵੀਹ ਸੌ ਚੌਵੀ ਦੇ ਵਿੱਚ, ਉਸ ਦੀ ਵੀ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਜਿਹੜੀ ਹੈ ਜਾਣਕਾਰੀ ਜਿਹੜੀ ਆ ਜ਼ਰੂਰ ਦੇਵਾਂਗੇ। ਸੋ ਜਿਹੜੇ ਕੈਂਡੀਡੇਟ ਚੈਨਲ 'ਤੇ ਨਵੇਂ ਸੀ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਬਾਕੀ ਜਲਦੀ ਅਗਲੀ ਅਪਡੇਟ ਲੈ ਕੇ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ।